ਪਿਛਲੇ 5 ਦਹਾਕਿਆਂ ਤੋਂ ਵੀ ਵੱਧ ਸਮੇਂ ਤੋਂ ਸਥਾਨਕ ਹਲਕਾ ਸਮਰਾਲੇ ਦੇ ਵਿੱਚ ਅਕਾਲੀ ਦਲ ਦਾ ਥੰਮ੍ਹ ਰਹੇ ਪੰਡਿਤ ਗਿਆਨ ਪ੍ਰਕਾਸ਼ ਭਾਰਦਵਾਜ ਨੂੰ ਕਕਰਾਲਾ ਖੁਰਦ ਵਿਖੇ ਅੱਜ ਰਾਜਸੀ ਆਗੂਆਂ, ਸਮਾਜ ਸੇਵੀਆਂ ਤੇ ਖੇਡ ਪ੍ਰੇਮੀਆਂ ਦੇ ਵੱਲੋਂ ਸ਼ਰਧਾਂਜਲੀਆਂ ਭੇਂਟ ਕੀਤੀਆਂ ਗਈਆਂ। ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਸਾਬਕਾ ਸਪੀਕਰ ਚਰਨਜੀਤ ਸਿੰਘ ਕਟਵਾਲ, ਨਵੇਂ ਅਕਾਲੀ ਦਲ ਦੇ ਆਗੂ ਸੰਤਾ ਸਿੰਘ ਉਮੇਦਪੁਰੀ, ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਪਰਮਜੀਤ ਸਿੰਘ ਢਿੱਲੋਂ, ਸਾਬਕਾ ਵਿਧਾਇਕ ਜਗਜੀਵਨ ਸਿੰਘ ਖੀਨੀਆਂ, ਸ਼੍ਰੋਮਣੀ ਕਮੇਟੀ ਮੈਂਬਰ ਸਰਵਣ ਸਿੰਘ ਮਾਣਕੀ, ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਅਤੇ ਹਰਬੰਸ ਸਿੰਘ ਪੰਧੇਰ ਨੇ ਕਿਹਾ ਕਿ ਪੰਡਿਤ ਗਿਆਨ ਪ੍ਰਕਾਸ਼ ਹੋਰਾਂ ਨੇ ਜਿੱਥੇ ਇਮਾਨਦਾਰੀ ਨਾਲ ਰਾਜਨੀਤਿਕ ਜ਼ਿੰਮੇਵਾਰੀਆਂ ਨਿਭਾਈਆਂ ਨੇ, ਉੱਥੇ ਹੀ ਇਸ ਹਲਕੇ ਦੇ ਵਿੱਚ ਲੜਕੀਆਂ ਦੇ ਕਾਲਜ, ਆਸ-ਪਾਸ ਦੇ ਪਿੰਡਾਂ ਨੂੰ ਅਪਗ੍ਰੇਡ ਕਰਵਾਉਣ ਅਤੇ ਇਲਾਕੇ ਦੀਆਂ ਪੇਂਡੂ ਸੜਕਾਂ ਨੂੰ ਬਣਵਾਉਣ ਦੇ ਵਿੱਚ ਅਹਿਮ ਯੋਗਦਾਨ ਦਿੱਤਾ ਹੈ। ਉਹਨਾਂ ਦੀ ਸਮਾਜ ਸੇਵਾ ਤੇ ਪੰਥ ਪ੍ਰਸਤੀ ਨੂੰ ਮੁੱਖ ਰੱਖਦਿਆਂ ਹੀ ਅੱਜ ਪੰਜਾਬ ਭਰ ਦੇ ਵਿੱਚੋਂ ਪਤਵੰਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਪਹੁੰਚੇ ਹਨ। ਸਾਰੇ ਬੁਲਾਰਿਆਂ ਨੇ ਗੱਲਬਾਤ ਕਰਦੇ ਕਿਹਾ ਕਿ ਪੰਡਿਤ ਜੀ ਦੀ ਪ੍ਰੇਰਣਾ ਸਦਕਾ ਹੀ ਉਹਨਾਂ ਦਾ ਸੁਪੁੱਤਰ ਦੀਪੂ ਕਕਰਾਲਾ ਵੱਲੋਂ ਅੰਤਰਰਾਸ਼ਟਰੀ ਪੱਧਰ ਤੇ ਕਬੱਡੀ ਨੂੰ ਪ੍ਰਫੁੱਲਤ ਕਰਨ ਦੇ ਲਈ ਜੁਟਿਆ ਹੋਇਆ ਹੈ। ਅੱਜ ਉਹਨਾਂ ਦੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਪੰਚਾਂ, ਕੌਂਸਲਰਾਂ, ਸਮਾਜ ਸੇਵੀ ਜਥੇਬੰਦੀਆਂ ਦੇ ਆਗੂ ਅਤੇ ਖੇਡ ਕਲੱਬਾਂ ਦੇ ਅਹੁਦੇਦਾਰ ਸ਼ਾਮਲ ਹੋਏ ਹਨ।
ਪਿੰਡ ਕਕਰਾਲੇ ਸਾਡੇ ਬਹੁਤ ਹੀ ਸਤਿਕਾਰਯੋਗ ਪੰਡਤ ਗਿਆਨ ਪ੍ਰਕਾਸ਼ ਜੀ, ਉਹਨਾਂ ਦਾ ਅਕਾਲ ਚਲਾਣਾ ਹੋਣ ਤੋਂ ਬਾਅਦ ਜਿੱਥੇ ਭੋਗ ਤੇ ਆਇਆ ਸੀ। ਇਹ ਸੱਜਣ ਬਾਰੇ ਬਹੁਤ ਕੁਝ ਕਿਹਾ ਜਾ ਸਕਦਾ। ਜੋ ਪੰਡਤ ਜੀ ਨੇ ਆਪਣੇ ਸਮਾਜ ਵਾਸਤੇ, ਲੋਕਾਂ ਵਾਸਤੇ, ਨਗਰ ਵਾਸਤੇ, ਇਲਾਕੇ ਵਾਸਤੇ ਜੋ ਸੇਵਾਵਾਂ ਦਿੱਤੀਆਂ ਨੇ, ਕੋਈ ਲਫ਼ਜ਼ ਨਹੀਂ ਜਿਹੜੇ ਲਫ਼ਜ਼ਾਂ ਦੇ ਉਹਨਾਂ ਦਾ ਧੰਨਵਾਦ ਕਰ ਸਕੀਏ। ਨੰਬਰ 2 ਤੇ ਸ਼੍ਰੋਮਣੀ ਅਕਾਲੀ ਦਲ ਦੀ ਖਾਤਰ ਉਸ ਇਨਸਾਨ ਨੇ ਮਰ ਮਿਟਣ ਤੱਕ ਕੋਸ਼ਿਸ਼ ਕੀਤੀ ਹੈ। ਇੱਕੋ ਹੀ ਉਹਨਾਂ ਨੂੰ ਜਨੂੰਨ ਸੀ, ਸਵੇਰੇ ਜਲਦੀ ਉੱਠ ਕੇ ਆਪਣੇ ਨਗਰ ਦੇ ਲੋਕਾਂ ਦੀ ਖਬਰਸਾਰ ਲੈਣ ਤੋਂ ਬਾਅਦ ਇਲਾਕੇ 'ਚ ਨਿਕਲਣਾ, ਦੱਬ ਕੇ ਅਕਾਲੀ ਦਲ ਦਾ ਪ੍ਰਚਾਰ ਕਰਨਾ। ਸੋ ਮੈਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰੂੰਗਾ ਕਿ ਪਰਮਾਤਮਾ ਇਹਨਾਂ ਦੇ ਪਰਿਵਾਰ ਤੇ ਕਿਰਪਾ ਕਰੇ, ਮਿਹਰ ਭਰਿਆ ਹੱਥ ਰੱਖੇ। ਜਿਸ ਤਰੀਕੇ ਨਾਲ ਉਹਨਾਂ ਨੇ ਜੀਵਨ ਬਤੀਤ ਕੀਤਾ, ਇਹਨਾਂ ਦੇ ਬੱਚਿਆਂ ਨੂੰ ਵੀ ਉਸੇ ਤਰੀਕੇ ਦੇ ਨਾਲ ਪ੍ਰਸਿੱਧੀ ਮਿਲੇ, ਨਾਮ ਮਿਲੇ, ਸੋ ਪਰਮਾਤਮਾ ਚੜ੍ਹਦੀ ਕਲਾ ਦੇ।
ਬਹੁਤ ਹੀ ਸਤਿਕਾਰਯੋਗ ਪੰਡਿਤ ਗਿਆਨ ਪ੍ਰਕਾਸ਼ ਜੀ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਵੱਡੀ ਦੇਣ ਆ। ਇਸ ਇਲਾਕੇ ਨੂੰ ਵਿੱਦਿਅਕ ਸੰਸਥਾਵਾਂ ਦੇ ਰੂਪ ਦੇ ਵਿੱਚ, ਜਿਵੇਂ ਝਾੜ ਸਾਹਿਬ ਕਾਲਜ ਹੋ ਗਿਆ, ਪਿੰਡ ਦੇ ਸਕੂਲ ਦੇ ਅਪਗ੍ਰੇਡ ਹੋ ਗਈ, ਉਹਦੇ ਰੂਪ 'ਚ ਬਹੁਤ ਵੱਡੀ ਇੱਕ ਦੇਣ ਆ।
ਤੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ ਨੇ। ਮੈਂ ਜਿੱਥੇ ਆਪਣੇ ਵੱਲੋਂ ਸ਼ਰਧਾ ਤੇ ਸਤਿਕਾਰ ਭੇਂਟ ਕਰਦਾ, ਉੱਥੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਵੀ ਸ਼ਰਧਾ ਸਤਿਕਾਰ ਭੇਂਟ ਕਰਦਾ ਹੋਇਆ ਆਸ ਕਰਦਾ ਵੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਇਹ ਪਰਿਵਾਰ ਦੀ ਜੋ ਸਾਡੇ ਜਿਵੇਂ ਪੰਡਤ ਜੀ ਦੀ ਜ਼ਿਆਦਾ ਦੇਣ ਵਿੱਦਿਅਕ ਅਦਾਰਿਆਂ ਵੱਲ ਰਹੀ, ਉਵੇਂ ਸਾਡਾ ਦੀਪੂ ਵੀਰ ਆ, ਜਿਨ੍ਹਾਂ ਦੀ ਖੇਡ ਦੇ ਵਿੱਚ ਬਹੁਤ ਵੱਡੀ ਦੇਣ ਆ। ਸੋ ਪਰਮਾਤਮਾ ਇਹਨਾਂ ਨੂੰ ਚੰਗੀ ਸਿਹਤ ਬਖਸ਼ਣ, ਕਿਰਪਾ ਕਰਨ ਇਹਨਾਂ ਤੇ ਵੀ ਜੋ ਪੂਰਨੇ ਸਾਡੇ ਪੰਡਤ ਜੀ ਨੇ ਪਾ ਕੇ ਗਏ ਨੇ, ਉਸ ਪੂਰਨਿਆਂ ਤੇ ਚੱਲਦੇ ਹੋਏ ਸਮਾਜ ਤੇ ਦੇਸ਼ ਦੀ ਸੇਵਾ ਕਰਦੇ ਰਹਿਣ। ਸੋ ਮੈਂ ਆਈ ਹੋਈ ਸੰਗਤ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਇਸ ਪਰਿਵਾਰ ਲਈ ਵੀ ਮੈਂ ਬਾਰ-ਬਾਰ ਸਿਰ ਝੁਕਦਾ, ਕਿਉਂਕਿ ਇਹਨਾਂ ਨੇ ਸਾਰੀ ਉਮਰ ਅਡੋਲ ਹੋ ਕੇ, ਚੰਗਾ ਸਮਾਂ ਮਾੜਾ ਸਮਾਂ ਆਇਆ, ਪਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮੋਢੇ ਨਾਲ ਮੋਢਾ ਲੈ ਕੇ ਚੱਲਦੇ ਰਹੇ।
ਇਸ ਦੇ ਨਾਲ ਹੀ ਡਾਕਟਰ ਹਰਿੰਦਰਜੀਤ ਸਿੰਘ ਜੀ ਕਲੇਰ ਸਾਹਿਬ, ਨਵਦੀਪ ਸਿੰਘ ਜੀ ਢਿੱਲੋਂ ਸਮਰਾਲਾ ਤੋਂ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਨੇ, ਬਾਕੀ ਜਿਹੜਾ ਹੈ ਮੈਂ ਨਾਂ ਲੈਂਦਾ ਚਲੇ ਜਾਵਾਂਗਾ। ਤੇ ਹੁਣ ਬਹੁਤ ਹੀ ਸਤਿਕਾਰ ਦੇ ਨਾਲ ਬੇਨਤੀ ਕਰਾਂ ਜਥੇਦਾਰ ਸੰਤਾ
ਮੈਂ ਕਿਹਾ, ਪ੍ਰਧਾਨ ਮੰਤਰੀ ਸਾਹਿਬ, ਮੈਂ ਗੱਲ ਕਹਿਣ ਲੱਗਾ, ਮੈਨੂੰ ਦੁਨੀਆ ਫਿਰਨ ਦਾ, ਬਹੁਤ ਸਾਰੀ ਫਿਰਨ ਦਾ ਮੌਕਾ ਮਿਲਿਆ, ਮੈਂ ਕਿਤੇ ਨਹੀਂ ਵੇਖਿਆ ਜਿੱਥੇ ਅਮੀਰ ਦਾ ਬੱਚਾ, ਇੱਕ ਗਰੀਬ ਦਾ ਬੱਚਾ, ਗਰੀਬ ਦਾ ਬੱਚਾ ਮੇਰੀ ਇੱਕ ਮੈਂ ਹੋਰ ਬੇਨਤੀ ਕਰ ਲਵਾਂ, ਇਹ ਨਾ ਉਸ ਜ਼ਿਮੀਂਦਾਰ ਦੇ ਬੱਚੇ ਦੀ ਵੀ ਗੱਲ ਕਰ ਰਿਹਾ ਜਿਹਦੇ ਕੋਲ 1 ਏਕੜ, 2 ਏਕੜ ਜ਼ਮੀਨ ਹੈ। ਮੈਂ ਉਸ ਬਣੀਏ ਦੀ ਵੀ ਗੱਲ ਕਰ ਰਿਹਾ ਜਿਹਦੀ
ਸਰਦਾਰ ਸਾਹਿਬ ਪਹੁੰਚੇ ਸ਼ਰਧਾਂਜਲੀ ਸਮਾਰੋਹ ਤੇ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੰਤਮ ਅਰਦਾਸ?
ਦੇਖੋ, ਮੈਂ ਸਮਝਦਾ ਕਿ ਪੰਡਿਤ ਜੀ ਨੇ ਜਾਣਾ ਤੇ ਸਾਰਿਆਂ ਨੇ ਹੀ ਹੈ। ਗੁਰਬਾਣੀ ਵਿੱਚ ਵੀ ਆਉਂਦਾ, ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ। ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣ ਹਾਰ, ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ। ਇਸ ਲਈ ਜਾਣਾ ਤੇ ਸਾਰਿਆਂ ਦੇ ਹੀ ਹੈ, ਲੇਕਿਨ ਪੰਡਿਤ ਜੀ ਦਾ ਜਾਣ ਨਾਲ ਇਹ ਇਲਾਕੇ ਨੂੰ ਨਹੀਂ ਘਾਟਾ ਹੋਇਆ, ਬਲਕਿ ਪਾਰਟੀ ਨੂੰ ਵੀ, ਜਿਸ ਪਾਰਟੀ 'ਚੋਂ ਕੰਮ ਕਰਦਾ ਸੀ, ਉਸ ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਤੇ ਮੈਨੂੰ ਜਾਤੀ ਤੌਰ ਤੇ ਘਾਟਾ ਉਹਨਾਂ ਦਾ ਪਿਆ, ਕਿਉਂਕਿ ਮੇਰੇ ਨਾਲ ਉਹਨਾਂ ਦਾ ਖਾਸ ਕਰਕੇ ਜਜ਼ਬਾਤੀ ਤੌਰ ਤੇ ਇਸ ਗੱਲੋਂ ਸੰਬੰਧ ਰਿਹਾ ਕਿ ਉਹ ਐਜੂਕੇਸ਼ਨ ਨੂੰ ਸਭ ਤੋਂ ਵੱਧ ਪਿਆਰ ਕਰਦੇ ਸੀ। ਔਰ ਅਸਲੀਅਤ ਇਹ ਹੈ ਕਿ ਮੇਰਾ ਔਰ ਉਹਨਾਂ ਦਾ ਸੰਬੰਧ ਵੀ ਜਦੋਂ ਝਾੜ ਸਾਹਿਬ ਕਾਲਜ ਦੀ ਨੀਂਹ ਰੱਖੀ ਗਈ, ਉਦੋਂ ਤੋਂ ਸਾਡਾ ਚੱਲਦਾ। ਫਿਰ ਇਹ ਪਿੰਡਾਂ ਵਿੱਚ ਜਦੋਂ ਹਾਈ ਸਕੂਲ ਕਰਾਉਣੇ ਸੀ ਜਾਂ ਅੱਪਰ ਕਰਾਉਣੇ ਸੀ, ਤੇ ਇਹ ਇੱਕ ਮੈਂ ਕਮੇਟੀ ਬਣਾਈ ਸੀ। ਮੈਂ ਕਦੇ ਆਪਣੇ ਆਪ ਆਪਣੀ ਲਾਈਫ, ਪੋਲੀਟੀਕਲ ਲਾਈਫ ਵਿੱਚ ਕਦੇ ਵਜ਼ੀਰ ਹੁੰਦਿਆਂ, ਆਪਣੇ ਸਪੀਕਰ ਹੁੰਦਿਆਂ, ਜਾਂ ਮੈਂ ਕਦੇ ਫੰਡ ਆਪਣੇ ਹੱਥੀਂ ਨਹੀਂ ਦਿੱਤੇ। ਮੈਂ ਜਥੇਬੰਦੀ ਦੇ ਰਾਹੀਂ ਦੇਣਾ, ਜਥੇਬੰਦੀ ਨੂੰ ਸੱਦ ਲੈਣਾ, ਕਹਿਣਾ ਦੱਸੋ ਵੀ ਕਿੱਥੇ ਕਿੱਥੇ ਲੋੜ ਆ। ਤੇ ਪੰਡਿਤ ਜੀ ਨੇ, ਇਹਨਾਂ ਦੀ ਪਾਰਟੀ ਨੇ, ਸਰਦਾਰ ਰਤਨ ਸਿੰਘ ਜੀ ਨੇ, ਸਰਦਾਰ ਹਰਜੀਤ ਸਿੰਘ ਜੀ ਬੈਠੇ ਨੇ, ਹੋਰ ਮੇਰੇ ਪੁਰਾਣੇ ਹਰਬੰਸ ਸਿੰਘ ਜੀ ਬੈਠੇ ਨੇ, ਇਹਨਾਂ ਦਾ ਸਿਸਟਮ ਸੀ ਕਿ ਜਿੱਥੇ ਜਿੱਥੇ ਲੋੜ ਆ ਉੱਥੇ ਹੀ ਦਵਾਉਣੀ ਆ।
ਜਿੱਥੇ ਲੋੜ ਆ ਉੱਥੇ ਹੀ ਸੜਕ ਬਣਾਉਣੀ ਆ। ਇਸ ਲਈ ਮੈਂ ਕਦੇ ਦਖਲਅੰਦਾਜ਼ੀ ਨਹੀਂ ਸੀ ਕੀਤੀ। ਮੈਂ ਜਦੋਂ ਚੈੱਕ ਦੇਣ ਹੀ ਆਉਂਦਾ ਹੁੰਦਾ ਸੀ ਤੇ ਪੰਡਿਤ ਜੀ ਹੁਣਾਂ ਨੇ, ਇਹਨਾਂ ਦੇ ਸਾਥੀਆਂ ਨੇ, ਮੈਨੂੰ ਇੱਕ ਇਮਾਨਦਾਰ ਗਰੁੱਪ ਮਿਲਿਆ ਹੋਇਆ ਸੀ, ਸਾਥੀ ਮਿਲੇ ਹੋਏ ਸੀ। ਮੈਂ ਸਮਝਦਾ ਨੰਬਰ 1 ਤੇ ਪੰਡਿਤ ਜੀ ਬੜੇ ਇਮਾਨਦਾਰ ਸਨ ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਨੂੰ ਐਜੂਕੇਸ਼ਨ ਦੀ ਬੜੀ ਤਾਂਘ ਸੀ। ਉਹਨਾਂ ਨੇ ਪਿੰਡ ਦਾ ਸਕੂਲ ਵੀ ਅੱਪਰ ਕਰਾਇਆ ਉਹਨਾਂ ਨੇ, ਫਿਰ ਝਾੜ ਸਾਹਿਬ ਕਾਲਜ ਦਾ ਵੀ ਨੀਂਹ ਪੱਥਰ ਰਖਾਇਆ। ਔਰ ਸਰਦਾਰ ਪਰਮਜੀਤ ਸਿੰਘ ਔਰ ਪੰਡਿਤ ਜੀ ਇਹ ਰੋਜ਼ ਮੇਰੇ ਕੋਲ ਆਉਂਦੇ ਹੁੰਦੇ ਸੀ, ਬਈ ਇਹ ਕਾਲਜ ਕਿਸੇ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਨੂੰ ਦਵਾ ਦਿਓ। ਮੇਰਾ ਬੇਟਾ ਉਦੋਂ ਐਮਐਲਏ ਸੀ, ਉਹ ਬਡੂੰਗਰ ਸਾਹਿਬ ਨੂੰ ਬੇਨਤੀ ਕੀਤੀ, ਭਾਈ ਉਹ ਮੰਨ ਗਏ। ਉਹਨਾਂ ਨੇ ਕਾਲਜ ਵੀ ਜ਼ਿੰਮੇ ਲੈ ਲਿਆ ਤੇ ਕਾਲਜ ਨੂੰ ਹੋਰ ਜ਼ਮੀਨ ਔਰ ਪੈਸਾ ਵੀ ਦਿੱਤਾ। ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਪੰਡਿਤ ਜੀ ਦੀ ਐਜੂਕੇਸ਼ਨ ਦੇ ਫੀਲਡ ਵਿੱਚ ਮੇਰੇ ਨਾਲ ਬਹੁਤ ਬਣਦੀ ਸੀ ਤੇ ਮੈਨੂੰ ਇਸ ਗੱਲ ਦਾ ਬੜਾ ਘਾਟਾ ਵੀ ਇੱਕ ਉਹੋ ਜਿਹਾ ਜਿਹੜਾ ਲੋਕਾਂ ਦੀ ਸਹੀ ਮਾਇਨਿਆਂ ਵਿੱਚ ਤਰੱਕੀ, ਕਿਉਂਕਿ ਤਰੱਕੀ, ਮਾਫ ਕਰਨਾ, ਐਜੂਕੇਸ਼ਨ ਤੋਂ ਬਗੈਰ ਹੋ ਨਹੀਂ ਸਕਦੀ, ਨਾ ਕਿਸੇ ਇੰਡੀਵਿਜੂਅਲ ਦੀ, ਨਾ ਕਿਸੇ ਪਰਿਵਾਰ ਦੀ, ਨਾ ਕਿਸੇ ਭਾਈਚਾਰੇ ਦੀ, ਨਾ ਕਿਸੇ ਕੌਮ ਦੀ, ਨਾ ਕਿਸੇ ਦੇਸ਼ ਦੀ। ਇਹਨਾਂ ਨੇ ਐਜੂਕੇਸ਼ਨ ਵੱਲ ਆਪਣੇ ਹਲਕੇ ਦੀ ਵੱਲ ਉਚੇਚੇ ਤੌਰ ਤੇ। ਹੁਣ ਮੇਰੀ ਬੇਨਤੀ ਆ ਜਿਹੜੀ ਤੁਸੀਂ ਸ਼ਾਇਦ ਜੇ ਲਾ ਦਿਓ ਤਾਂ ਤੁਹਾਡਾ ਬਹੁਤ ਬਹੁਤ ਹੱਕ। ਮੈਂ ਇਹ ਚਾਹੁੰਦਾ ਕਿ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਭਲਾ ਇਸੇ ਵਿੱਚ ਹੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਜੇ ਅੰਗਰੇਜ਼ੀ ਉੱਥੇ ਤੇ ਸਾਡੇ ਵੀ ਅੰਗਰੇਜ਼ੀ ਲਾਓ, ਜੇ ਉੱਥੇ ਭਾਵੇਂ ਹਿੰਦੀ ਕਰਦੇ ਆ, ਇੱਥੇ ਵੀ ਹਿੰਦੀ ਲਾ ਦਿਓ, ਜੇ ਉੱਥੇ ਤਾਮਿਲਨਾਡੂ ਕਰਦੇ, ਸਾਡੇ ਤਾਮਿਲਨਾਡੂ ਲਾ ਦਿਓ। ਮੇਰੀ ਮੰਗ ਇੱਕੋ ਇਹ ਆ ਕਿ ਕਨਵੈਂਟ ਸਕੂਲਾਂ ਵਿੱਚ ਜੋ ਐਜੂਕੇਸ਼ਨ ਹੈ, ਉਹ ਜੀ ਸਾਡੇ ਸਰਕਾਰੀ ਸਕੂਲਾਂ ਵਿੱਚ ਵੀ ਦਿੱਤੀ ਜਾਵੇ। ਔਰ ਪੰਡਿਤ ਜੀ ਨੇ ਮੇਰਾ ਇਸ ਗੱਲ ਲਈ ਹਮੇਸ਼ਾ ਸਾਥ ਦਿੱਤਾ, ਮੈਂ ਉਹਦਾ ਧੰਨਵਾਦ ਕਰਦਾ।
ਬੇਸ਼ੱਕ ਮੈਂ ਸਮਝਦਾ ਕਿ ਦੀਪੂ ਕਕਰਾਲਾ ਜੀ ਉਹਨਾਂ ਦੇ ਸਤਿਕਾਰਯੋਗ ਸੁਪੁੱਤਰ ਨੇ, ਲੇਕਿਨ ਸਾਨੂੰ ਵੀ ਮੈਂ ਸਮਝਦਾ ਕਿ ਉਹਨਾਂ ਨੇ ਬਹੁਤ ਪੁੱਤਰਾਂ ਵਾਂਗ ਪਿਆਰ ਦਿੱਤਾ। ਔਰ ਵੱਡਾ ਘਾਟਾ ਜਿੱਥੇ ਪਰਿਵਾਰ ਨੂੰ ਪਿਆ, ਉੱਥੇ ਮੈਂ ਸਮਝਦਾ ਕਿ ਸਾਡੇ ਨਗਰ ਨੂੰ, ਇਲਾਕੇ ਨੂੰ, ਸਾਨੂੰ ਸਾਰਿਆਂ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਉਹ ਬਹੁਤ ਹੀ ਇੱਕ ਇਮਾਨਦਾਰ ਸ਼ਖਸੀਅਤ ਸਨ। ਔਰ ਤਿਆਗ ਦੀ ਭਾਵਨਾ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਦੇਖੀ, ਕਿਉਂਕਿ ਸਾਡੇ ਬਜ਼ੁਰਗਾਂ ਦੇ ਨਾਲ ਉਹਨਾਂ ਦਾ ਪਿਆਰਾ ਪੁਰਾਣਾ ਇੱਕ ਰਿਸ਼ਤਾ ਰਿਹਾ, ਸਾਡਾ ਭਰਾਵਾਂ ਦੇ ਨਾਲ ਇੱਕ ਰਿਸ਼ਤਾ। ਜਦੋਂ ਵੀ ਕੈਨੇਡਾ ਜਾਂਦਾ ਤਾਂ ਦੀਪੂ ਕਕਰਾਲਾ ਜੀ ਕੋਲ, ਇਹਨਾਂ ਦੇ ਸਾਰੇ ਸਾਥੀਆਂ ਕੋਲ ਜਾਂਦੇ ਹਾਂ। ਵੱਡਾ ਮੈਂ ਸਮਝਦਾ ਕਿ ਤੇ ਖੇਡਾਂ ਨੂੰ ਪ੍ਰਮੋਟ ਕਰਦੇ ਨੇ ਉੱਥੇ। ਔਰ ਮੈਂ ਸਮਝਦਾ ਕਿ ਜੇ ਸਾਡੇ ਵਰਗੇ, ਅਟਵਾਲ ਸਾਹਿਬ ਵਰਗੇ ਜਿਹੜੇ ਐਮਐਲਏ ਬਣੇ ਨੇ ਜਾਂ ਕੋਈ ਮੰਤਰੀ ਬਣੇ ਨੇ ਜਾਂ ਕੋਈ ਚੇਅਰਮੈਨ ਬਣੇ ਨੇ, ਉਹਨਾਂ ਦੇ ਵਿੱਚ ਵੱਡਾ ਯੋਗਦਾਨ ਸਾਨੂੰ ਬਣਾਉਣ ਦੇ ਵਿੱਚ, ਸਾਨੂੰ ਸਹੀ ਸੇਧ ਦੇਣ ਦੇ ਵਿੱਚ ਪੰਡਿਤ ਗਿਆਨ ਪ੍ਰਕਾਸ਼ ਜੀ ਦਾ ਔਰ ਇਹਨਾਂ ਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਤੁਸੀਂ ਦੇਖਿਆ ਕਿ ਅੱਜ ਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਕਿ ਬਿਨਾਂ ਲੋਭ ਲਾਲਚ ਤੋਂ ਪੰਡਿਤ ਜੀ ਨੇ ਸੇਵਾ ਕੀਤੀ ਪਾਰਟੀ ਦੀ, ਹਮੇਸ਼ਾ ਲਾਸਟ ਦਮ ਤੱਕ ਪਾਰਟੀ ਦੇ ਨਾਲ ਖੜੇ ਰਹੇ ਨੇ। ਸੋ ਇਹਨਾਂ ਦੇ ਮੈਂ ਸਮਝਦਾ ਕਿ ਜੇ ਜਾਣ ਵਾਲੇ ਬਜ਼ੁਰਗ ਨੇ, ਇਹਨਾਂ ਦੇ ਚਰਨਾਂ ਦੇ ਵਿੱਚ ਸਾਡਾ ਸਿਰ ਝੁਕਦਾ ਕਿ ਇਹੋ ਜਿਹੇ ਸਾਡੇ ਜਿਹੜੇ ਬਜ਼ੁਰਗ ਨੇ ਇੱਕ ਇੱਕ ਕਰਕੇ ਸਾਡੇ ਕੋਲ ਵਿਛੜ ਕੇ ਜਾ ਰਹੇ ਨੇ। ਉਹਨਾਂ ਨੂੰ ਅੱਜ ਸ਼ਰਧਾ ਸਤਿਕਾਰ ਭੇਂਟ ਕਰਨ ਲਈ ਅਸੀਂ ਸਾਰੇ ਦੋਸਤ ਮਿੱਤਰ ਜਿੱਥੇ ਪੰਜਾਬ ਦੇ ਵਿੱਚੋਂ ਵੀ ਆਏ ਨੇ, ਇਹਨਾਂ ਦੇ ਦੋਸਤ ਮਿੱਤਰ ਵੀ ਆਏ ਨੇ, ਕੈਨੇਡਾ ਦੇ ਵਿੱਚੋਂ ਵੀ ਮੈਂ ਸਮਝਦਾ ਕਿ ਸੋਗ ਸੰਦੇਸ਼ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੇ ਬਾਹਰਲੇ ਮੁਲਕਾਂ ਦੇ ਵਿੱਚੋਂ ਆਏ ਨੇ। ਸੋ ਉਹਨਾਂ ਦੇ ਜਾਣ ਦੇ ਨਾਲ ਜਿੱਥੇ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਤੇ ਸਾਨੂੰ ਸਾਰਿਆਂ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਸੋ ਅੱਜ ਦੇ ਇਸ ਸਮਾਰੋਹ ਦੇ ਵਿੱਚ ਸ਼ਰਧਾ ਸਤਿਕਾਰ ਭੇਂਟ ਕਰਦੇ ਪੰਡਿਤ ਜੀ ਨੂੰ ਔਰ ਪਰਿਵਾਰ ਨੂੰ ਦਿਲਾਸਾ ਵੀ ਦਿਵਾਉਂਦੇ ਹਾਂ ਕਿ ਹਮੇਸ਼ਾ ਜਿਵੇਂ ਪੰਡਿਤ ਜੀ ਨੇ ਸਾਨੂੰ ਸੇਧ ਦਿੱਤੀ, ਉਸੇ ਤਰ੍ਹਾਂ ਤੁਸੀਂ ਵੀ ਸਾਨੂੰ ਸੇਧ ਵੀ ਦਿੰਦੇ ਰਹੋ ਔਰ ਉਸੇ ਤਰ੍ਹਾਂ ਆਪਾਂ ਪਰਿਵਾਰਕ ਰਿਸ਼ਤਾ ਇਸੇ ਤਰ੍ਹਾਂ ਦਾ ਬਣਾ ਕੇ ਰੱਖੀਏ। ਬਹੁਤ ਬਹੁਤ।
ਹਜ਼ਰਤ ਜੀ, ਪਹੁੰਚੇ ਹੋ ਕਕਰਾਲਾ ਦੇ ਗ੍ਰਹਿ, ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਗਿਆਨ ਭਾਰਦਵਾਜ ਜੀ, ਮੇਰੇ ਬਹੁਤ ਹੀ ਪੁਰਾਣੇ ਸਾਥੀ ਯੂਨੀਵਰਸਿਟੀ ਕਾਲਜ ਦੇ ਦੀਪੂ ਭਾਰਦਵਾਜ ਜੀ ਦੇ ਪਿਤਾ ਜੀ, ਉਹਨਾਂ ਦੀ ਅੱਜ ਅੰਤਿਮ ਅਰਦਾਸ ਸੀਗੀ ਔਰ ਅੱਜ ਆਪਣੇ ਛੋਟੇ ਵੀਰ ਦੇ ਕੋਲ ਉਹਨਾਂ ਦੇ ਉਸ ਅਫਸੋਸ ਕਰਨ ਲਈ ਔਰ ਆਪਣਾ ਇਸ ਜੋ ਇਹ ਬਹੁਤ ਵੱਡਾ ਘਾਟਾ ਪਿਆ ਆ ਪਰਿਵਾਰ ਨੂੰ, ਉਹਦੇ ਵਾਸਤੇ ਘਰ ਆਏ ਸੀਗੇ। ਔਰ ਮੈਂ ਕਿਉਂਕਿ ਇਸ ਪਰਿਵਾਰ ਦੇ ਨਾਲ ਮੇਰਾ ਜਾਤੀ ਰਿਸ਼ਤਾ, ਕਿਉਂਕਿ ਅਸੀਂ ਇੱਕੋ ਗਰੁੱਪ ਦੇ ਵਿੱਚ ਚੰਡੀਗੜ੍ਹ ਵਿਖੇ ਖਾਲਸਾ ਕਾਲਜ ਦੇ ਵਿੱਚ ਦੀਪੂ ਜੀ ਪੜ੍ਹੇ ਆ ਔਰ ਮੈਂ ਵੀ ਖਾਲਸਾ ਕਾਲਜ 'ਚ ਪੜ੍ਹਿਆ, ਫਿਰ ਯੂਨੀਵਰਸਿਟੀ ਦੇ ਵਿੱਚ, ਤੇ ਹਮੇਸ਼ਾ ਇੱਕ ਬਹੁਤ ਵੱਡਾ ਸਾਥ ਸਾਡਾ ਆਪਸ ਵਿੱਚ ਰਿਹਾ ਆ ਔਰ ਇੱਕ ਦੂਜੇ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਜਿੱਥੇ ਵਿਦਿਆਰਥੀ ਸਰਗਰਮੀਆਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਇਹਨਾਂ ਨੇ ਸਾਡੇ ਨਾਲ ਮਿਲ ਕੇ, ਕਾਲਜ ਤੋਂ ਲੈ ਕੇ ਯੂਨੀਵਰਸਿਟੀ ਤੱਕ, ਔਰ ਉਹਦੇ ਨਾਲ ਨਾਲ ਜਾਤੀ ਤੌਰ ਤੇ ਜਦੋਂ ਵੀ ਕਿਤੇ ਜ਼ਿੰਦਗੀ ਦੇ ਕਿਸੇ ਵੀ ਮੁਹਾਜ਼ ਤੇ ਲੋੜ ਪਈ ਤਾਂ ਹਮੇਸ਼ਾ ਨਾਲ ਖੜੇ ਹੋ ਕੇ ਸਾਥ ਦਿੱਤਾ, ਕਿਉਂਕਿ ਦੀਪੂ ਜੀ ਦਾ ਜਿਹੜਾ ਗਰੁੱਪ ਸੀਗਾ ਸਾਡੇ ਨਾਲ, ਸਾਡੇ ਖਾਲਸਾ ਕਾਲਜ ਤੋਂ ਪ੍ਰਧਾਨ ਮਹਾਵੀਰ ਸਿੰਘ ਢਿੱਲੋਂ ਤੇ ਪੂਰਾ ਇਹ ਗਰੁੱਪ ਸੀਗਾ ਜਿਹੜਾ ਕਿ ਮੇਰੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜਦਾ ਸੀ ਔਰ ਬਹੁਤ ਹੀ ਵਧੀਆ ਸੰਸਕਾਰ, ਹਰ ਇੱਕ ਦੀ ਮਦਦ ਕਰਨਾ। ਮੈਂ ਸੋਚਦਾ ਹੁੰਦਾ ਸੀਗਾ ਕਿ ਇਹ ਦੀਪੂ ਹੁਣਾਂ ਦੇ ਬਾਰੇ 'ਚ ਵੀ ਇੰਨਾ ਇਹ ਜਿਹੜੇ ਸੰਸਕਾਰ ਨੇ ਇਹਨਾਂ ਦਾ, ਇਹਨਾਂ ਨੂੰ ਜੋ ਕੁਝ ਵੀ ਇਹ ਅੱਜ ਸਮਾਜ ਦੇ ਵਿੱਚ ਹੈਗੇ ਨੇ ਜਾਂ ਜਿਹੜੇ ਇਹਦੇ ਗੁਣ ਨੇ ਕਿੱਥੋਂ ਨੇ, ਤਾਂ ਮੈਨੂੰ ਜਦੋਂ ਮੈਂ ਇਹਨਾਂ ਦੇ ਪਿਤਾ ਜੀ ਦੇ ਬਾਰੇ ਦੇ ਵਿੱਚ ਜਦੋਂ ਸਾਨੂੰ ਕਾਫੀ ਦੇਰ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ, ਕਿਉਂਕਿ ਬਹੁਤ ਵੱਡੇ ਸਮਾਜ ਸੇਵੀ, ਇੱਕ ਵਧੀਆ ਉਸ ਸਮੇਂ ਦੇ ਵਿੱਚ ਆਜ਼ਾਦੀ ਤੋਂ ਪਹਿਲਾਂ ਜਨਮ ਹੋਇਆ ਔਰ ਆਜ਼ਾਦੀ ਤੋਂ ਬਾਅਦ ਚੰਗੀ ਪੜ੍ਹਾਈ ਕਰਕੇ ਆਪਣੇ ਇਲਾਕੇ ਦੇ ਵਿੱਚ ਆ ਕੇ ਜਿੱਥੇ ਪਿੰਡ ਦੇ ਸਰਪੰਚ ਰਹੇ, ਉਹਦੇ ਨਾਲ ਨਾਲ ਜਿਹੜੇ ਸਮਾਜਿਕ ਤੇ ਧਾਰਮਿਕ ਕੰਮ ਸੀਗੇ, ਸਿਆਸੀ ਸਰਗਰਮੀਆਂ ਸੀ, ਉਹਦੇ ਵਿੱਚ ਉਹਨਾਂ ਨੇ ਆਪਣਾ ਬੜਾ ਵੱਡਾ ਯੋਗਦਾਨ ਪਾਇਆ। ਜਿੱਥੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ, ਉਹਦੇ ਨਾਲ ਨਾਲ ਸਮਾਜ ਦੇ ਵਿੱਚ ਜੋ ਅੱਜ ਘਾਟ ਹੈ ਕਿ ਕੋਈ ਆਪਣਾ ਯੋਗਦਾਨ ਨਹੀਂ ਪਾਉਂਦਾ, ਆਪਣਾ ਭਰਪੂਰ ਯੋਗਦਾਨ ਸਮਾਜ ਦੇ ਵਾਸਤੇ ਪਾਇਆ। ਔਰ ਜਿਵੇਂ ਦੱਸਦੇ ਆ, ਚਾਹੇ ਸਕੂਲ ਦਾ, ਪਿੰਡ ਦਾ ਸਕੂਲ ਅਪਗ੍ਰੇਡ ਕਰਾਉਣਾ ਹੋਵੇ, ਚਾਹੇ ਕਾਲਜ ਜਿਹੜਾ ਹੈਗਾ ਆ ਝਾੜ ਸਾਹਿਬ, ਉਹਦੇ ਵਿੱਚ ਆਪਣਾ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ। ਚਾਹੇ ਪਿੰਡਾਂ ਦੀਆਂ ਸੜਕਾਂ ਨੂੰ ਲੈ ਕੇ ਔਰ ਚਾਹੇ ਕੋਈ ਵੀ ਇੱਥੇ ਦੇ ਸਿਆਸੀ ਪਾਰਟੀਆਂ ਜਾਂ ਲੀਡਰ ਸੀਗੇ, ਉਹਨਾਂ ਦੇ ਨਾਲ ਇੱਕ ਬੜਾ ਵਧੀਆ ਰਾਬਤਾ ਰੱਖ ਕੇ ਇਲਾਕੇ ਦੀ ਉੱਨਤੀ ਤੇ ਤਰੱਕੀ ਦੇ ਲਈ ਕੰਮ ਕਰਨਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ ਕਿ ਆਪਣੇ ਪਰਿਵਾਰ ਨੂੰ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਪਾਲਣਾ ਔਰ ਉਹਨਾਂ ਨੂੰ ਚੰਗੇ ਸੰਸਕਾਰ ਦੇ ਕੇ ਭੇਜਣਾ, ਜਿਹਦੇ ਵਿੱਚ ਉਹ ਅੱਜ ਚਾਹੇ ਉਹ ਵਿਦਿਆਰਥੀ ਜੀਵਨ 'ਚ ਰਹੇ, ਚਾਹੇ ਉਹ ਵਿਦਿਆਰਥੀ ਜੀਵਨ ਤੋਂ ਬਾਅਦ ਅੱਜ ਦੀਪੂ ਹੁਣੀ ਕੈਨੇਡਾ ਦੇ ਵਿੱਚ ਆਪਣਾ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਨੇ, ਆਪਣਾ ਕੰਮਕਾਰ ਵਧੀਆ ਆ ਸਾਰਾ। ਔਰ ਉੱਥੇ ਵੀ ਦੋਸਤਾਂ ਦੇ ਵਿੱਚ ਮੈਂ ਇਹ ਸਮਝਦਾ ਹਾਂ ਕਿ ਦੀਪੂ ਇੱਕ ਆਪਣੀ ਬਹੁਤ ਵੱਡੀ ਜਿਹੜੀ ਹੈਗੀ ਹੈ ਥਾਂ ਰੱਖਦਾ ਆ। ਕੋਈ ਵੀ ਦੋਸਤ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਜਦੋਂ ਤੱਕ ਦੀਪੂ ਨਾਲ ਖੜਾ ਨਹੀਂ ਹੁੰਦਾ, ਉਦੋਂ ਤੱਕ ਉਹਨੂੰ, ਚਾਹੇ ਉਹ ਖੁਸ਼ੀ ਦਾ ਹੋਵੇ ਤੇ ਚਾਹੇ ਕੋਈ ਕਿਸੇ ਸਮਾਜਿਕ ਕੰਮ ਹੋਵੇ, ਹਮੇਸ਼ਾ ਹਰ ਇੱਕ ਦੇ ਨਾਲ ਖੜੇ ਹੋ ਕੇ, ਤੇ ਹਰ ਇੱਕ ਦੋਸਤ ਨੂੰ ਐਂ ਲੱਗਦਾ ਵੀ ਜੇ ਦੀਪੂ ਖੜਾ ਆ ਤਾਂ ਫਿਰ ਇਹ ਜਿਹੜਾ ਕੰਮ ਹੈਗਾ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਸਾਨੂੰ ਘਾਟ ਜਾਂ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੋਊਗੀ। ਇੱਕ ਇਹੋ ਜਿਹਾ ਸਾਥੀ ਜਿਹਨੇ ਹਮੇਸ਼ਾ ਹਰ ਇੱਕ ਦੀ ਮਦਦ ਕੀਤੀ ਹੈ, ਹਰ ਇੱਕ ਦੇ ਨਾਲ ਖੜਾ ਹੋਇਆ, ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸਾਂਝੀਦਾਰ ਬਣਿਆ। ਅੱਜ ਬਹੁਤ ਵੱਡਾ ਘਾਟਾ ਆਇਆ ਪਰਿਵਾਰ ਨੂੰ ਔਰ ਇਹਦੇ ਵਾਸਤੇ ਕਰ ਕੋਈ ਕੁਝ ਨਹੀਂ ਸਕਦਾ, ਪਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਬਜ਼ੁਰਗਾਂ ਨੂੰ ਆਪਣੇ ਚਰਨਾਂ ਤੇ ਕਮਲਾਂ 'ਚ ਨਿਵਾਸ ਬਖਸ਼ੋ ਔਰ ਸਾਡੇ ਭਰਾ ਨੂੰ, ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ ਔਰ ਬਜ਼ੁਰਗਾਂ ਦੇ ਦਿੱਤੇ ਸੰਸਕਾਰਾਂ ਦੇ ਉੱਤੇ ਚੱਲ ਕੇ ਜਿੱਥੇ ਉਹ ਆਪਣੀ ਜਾਤੀ ਜ਼ਿੰਦਗੀ ਬਤੀਤ ਕਰਨ, ਉੱਥੇ ਸਮਾਜਿਕ ਸੇਵਾਵਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਆਪਣਾ ਵਧੀਆ ਯੋਗਦਾਨ ਪਾਉਂਦੇ ਰਹਿਣ। ਇਹੀ ਸਾਡੀ ਜਿਹੜੀ ਹੈਗੀ ਹੈ ਬੇਨਤੀ ਵੀ ਹੈ, ਪਰਮਾਤਮਾ ਅੱਗੇ ਅਰਦਾਸ ਵੀ ਹੈ।
ਹਾਂਜੀ, ਮੈਂ ਦੀਪੂ ਕਕਰਾਲਾ ਜੀ। ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਮੇਰੇ ਪਿਤਾ ਜੀ ਗਿਆਨ ਪ੍ਰਕਾਸ਼ ਜੀ ਜੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ ਤੇ ਉਹਨਾਂ ਦੇ ਜੋ ਸੰਦਰਭ ਵਿੱਚ ਅੱਜ ਉਹਨਾਂ ਦੀ ਆਤਮ ਸ਼ਾਂਤੀ ਲਈ ਜਿਹੜਾ ਇਹ ਪਾਠ ਦੇ ਭੋਗ ਆਤਮ ਆਪਣੇ ਗੁਰੂ ਘਰ ਵਿਖੇ ਉਹ ਇੱਥੇ ਸੀ ਜੀ, ਬਾਹਰਲੇ ਗੁਰੂ ਘਰ ਕਕਰਾਲਾ ਖੁਰਦ ਦੇ, ਉਹ ਜਿਹੜੇ ਸਾਰੇ ਤੁਸੀਂ ਦੇਖਿਆ ਵੀ ਇਲਾਕੇ ਦੇ ਪਤਵੰਤੇ ਸੱਜਣ, ਲੀਡਰ ਸਾਰੀਆਂ ਪਾਰਟੀਆਂ ਦੇ, ਬਾਕੀ ਮੇਰੇ ਰਿਸ਼ਤੇਦਾਰ, ਮਿੱਤਰ, ਯਾਰ ਦੋਸਤ ਸਾਡੇ ਆਏ ਨੇ, ਉਹਨਾਂ ਦਾ ਮੈਂ ਸਾਰਿਆਂ ਦਾ ਉਚੇਚੇ ਤੌਰ ਤੇ ਆਪਣੇ ਪਿੰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ। ਤੁਸੀਂ ਦੁੱਖ ਦੀ ਘੜੀ ਦੇ ਵਿੱਚ ਸਾਡਾ ਦੁੱਖ ਵੰਡਾਇਆ। ਇੱਕ ਵਾਰ ਤੁਹਾਡਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ।